ਬੁੱਧੀ ਇੱਕ ਮਨ ਇੱਕ ਬੁੱਧੀ ਬੁੱਧੀ ਕੀ ਹੁੰਦੀ ਹੈ ਮਨ ਮਨ ਦੇ ਹੀ ਦੋ ਰੂਪ ਨੇ ਐ ਕਹਿ ਲੋ ਇੱਕ ਸਿਆਣਾ ਪਾਸਾ ਹੈ ਦਾ ਇੱਕ ਮਨ ਅਸੀਂ ਕਹਿੰਦੇ ਆ ਜਿਹੜਾ ਭੱਜਦਾ ਫਿਰਦਾ ਬੁੱਧੀ ਜਿਹੜਾ ਸਿਆਣੀਆਂ ਗੱਲਾਂ ਸਮਝਾਉਂਦੀ ਹੈ ਜਿਹੜੀ ਜਿੱਥੇ ਚੰਗੀਆਂ ਚੰਗੀਆਂ ਚੀਜ਼ਾਂ ਸਟੋਰ ਹੋਈਆਂ ਹੋਈਆਂ ਨੇ ਜਾਣਕਾਰੀਆਂ ਸਟੋਰ ਹੋਈਆਂ ਹੋਈਆਂ ਨੇ ਉਹ ਹੈ ਬੁੱਧੀ ਦੋ ਚੀਜ਼ਾਂ ਹੁਣ ਜਿਹੜਾ ਅਕਲ ਵਾਲੀ ਚੀਜ਼ ਹੈ ਬੁੱਧੀ ਹੈ ਜਿਹੜੀ ਅਕਲ ਸਾਡੀ ਉਹਦੀ ਨਹੀਂ ਚੱਲਦੀ ਮਾਂ ਇੰਨਾ ਤਕੜਾ ਹੋ ਗਿਆ ਖੁਰਾਕਾਂ ਖਾ ਖਾ ਕੇ ਤੁਸੀਂ ਇਹਦੀ ਚਲਾਈ ਹੈ ਇਹਦੀ ਮੰਨੀ ਹੈ ਤੇ ਮਾਂ ਨਹੀਂ ਹੁਣ ਆਪਣੀ ਮਨੋਂਦਾ ਅਕਲ ਵਾਲੀ ਜਿਹੜੀ ਗੱਲ ਹੈ ਉਹਦੀ ਤੇ ਸੁਣਦਾ ਹੀ ਨਹੀਂ ਬੁੱਧੀ ਦੀ ਉੱਕਰੀ ਚੱਲਦੀ ਕਰ ਚ ਜਿਵੇਂ ਐ ਕਹ ਲਓ ਵੀ ਮਾਂ ਦੀ ਨਹੀਂ ਚੱਲਦੀ ਮੁੰਡਾ ਹੀ ਪ੍ਰਧਾਨ ਬਣਿਆ ਫਿਰਦਾ ਬਸ ਇਹ ਮਨਮਰਜ਼ੀਆਂ ਕਰਦਾ ਮਾਂ ਨੂੰ ਕੋਈ ਨਹੀਂ ਪੁੱਛਦਾ ਕਰ ਚ ਇਸੇ ਤਰ੍ਹਾਂ ਜਿਹੜੀ ਸਿਆਣੀ ਬੁੱਧੀ ਹੈ ਸਾਡੀ ਬੁੱਧੀ ਚੁੱਪ ਕਰਕੇ ਬੈਠੀ ਹੈ ਤੇ ਮਨ ਇੰਨਾ ਤਕੜਾ ਹੋ ਗਿਆ ਵੀ ਉਹ ਤੇ ਵਿਚਾਰੀ ਮਰੀ ਪਈ ਉਹਨੂੰ ਤਾਂ ਖੁਰਾਕ ਹੀ ਨਹੀਂ ਮਿਲੀ ਮਨਮਰਜ਼ੀਆਂ ਕਰਦਾ ਮਨਮਰਜ਼ੀਆਂ ਕਰਦਾ ਮਨ ਬੜਾ ਤਕੜਾ ਹੈ ਮਨ ਜੋ ਚਾਹੁੰਦਾ ਕਰਦਾ ਮਨ ਕਹਿੰਦਾ ਸ਼ੂਗਰ ਹੋਈ ਦੇ ਉੱਤੇ ਵੀ ਖਾਲਾ ਖੀਰ ਖਾਲਾ ਕਸਟਰਡ ਖਾਲਾ ਆ ਮਨ ਕਰਦਾ ਹੈ ਬਰਫੀ ਖਾ ਮਨ ਕਰਦਾ ਹੈ ਪੀਜਾ ਖਾ ਮਨ ਸ਼ਰੀਰ ਐਡਾ ਮੋਟਾ ਹੈ ਮਨ ਕਰਦਾ ਹੈ ਹੋਰ ਖਾ ਲਾ ਹੋਰ 버ਗਰ ਖਾਉ ਆ ਖਾਉ ਮਨ ਦਾ ਜੀ ਉਹ ਕਰਦਾ फडਕਣ ਨੂੰ ਭੱਜਣ ਨੂੰ ਫਿਰਨ ਨੂੰ ਘਰ ਵਾਲੀ ਹੈਗੀ ਇਹ ਫਿਰ ਵੀ ਬਾਹਰ ੱੱਕੇ ਖਾਂਦਾ ਬਾਹਰ ਮਨ ਮੂੰਹ ਮਾਰਦਾ ਫਿਰਦਾ ਇਹ ਹੈਗਾ ਮਨ ਜਿਹੜਾ ਕਿ ਟਿਕਦਾ ਨਹੀਂ फडਕਦਾ ਬੁੱਧੀ ਇਹਨੂੰ ਕੰਟਰੋਲ ਕਰਦੀ ਸੀ ਇਹਦੀ ਤੁਸੀਂ ਸੁਣੀ ਨਹੀਂ ਇਹ ਵਿਚਾਰੀ ਇੱਕ ਦਿਨ ਸੁਣਾਉਂਦੀ ਹੈ ਦੋ ਦਿਨ ਸੁਣਾਉਂਦੀ ਹੈ ਪੰਜ ਦਿਨ ਸੁਣਾਉਂਦੀ ਹੈ ਮੁੜ ਕੇ ਕਹਿੰਦੀ ਮੇਰੀ ਕੋ ਸੁਣਦਾ ਤੇ ਹੈ ਨਹੀਂ ਇਹ ਬੈ ਹੀ ਜਾਂਦੀ ਇਹ ਬੈ ਗਈ ਇਹ ਮਰੀ ਪਈ ਇਹਨੂੰ ਖੁਰਾਕ ਹੀ ਨਹੀਂ ਮਿਲੀ ਹੁਣ ਇੰਨੇ ਤੇ ਚਿਰ ਹੋ ਗਿਆ ਹੁਣ ਅਸੀਂ ਕੀ ਕਰਦੇ ਆ ਮਨ ਕਰਦਾ ਸੀ ਐਂ ਕਰਨਾ ਹੈ ਇਹਨੇ ਆਪਣੀ ਮਰਜ਼ੀ ਕੀਤੀ ਮਨ ਕਰਦਾ ਐਂ ਕਰਨਾ ਇਹਨੇ ਮਰਜ਼ੀ ਇਹ ਵਿਚਾਰੀ ਹੁਣ ਉਹ ਤੇ ਮਰੀ ਪਈ ਐ ਇਦਾਂ ਪਰ ਹੁਣ ਆਪਾਂ ਪਤਾ 11 ਦਿਨਾਂ ਚ ਕੀ ਕਰਾਂਗੇ 11 ਦਿਨਾਂ ਚ ਮਨ ਜਿਹੜਾ ਬਹੁਤਾ ਹੀ ਨਹੀਂ फडਕਦਾ ਜਾ ਫਿਰਦਾ ਇਹਨੂੰ ਇਹਦੀ ਹੁਣ ਇੱਕ ਦੀ ਚੱਲਣ ਦੇਣੀ ਇਹਨੂੰ ਇਹਨੂੰ ਦਬਾਉਣਾ ਥੋੜਾ ਜਿਹਾ ਵੀ ਤੂੰ ਥੋੜਾ ਠੱਲਿਆ ਤੇ ਆਹ ਜਿਹੜੀ ਸੁੱਤੀ ਪਈ ਐ ਜਿਹਨੂੰ ਜਮਾ ਹੀ ਮਰੀ ਪਈ ਸੀ ਜਿਹਦੀ ਕੋਈ ਸੁਣਦਾ ਹੀ ਨਹੀਂ ਸੀ ਇਹਨੂੰ ਥੋੜਾ ਜਿਹਾ ਤਕੜਾ ਕਰਨਾ ਤੇ ਟੀਰੀ ਵੀ ਕੋਈ ਮੰਨੇ ਬੁੱਧੀ ਵੀ ਕੋਈ ਚੀਜ਼ ਐ ਬੁੱਧੀ ਕਹਿੰਦੀ ਐ ਸਾਥ ਤੇ ਫੋਕਸ ਕਰ ਮਨ ਕਹਿੰਦਾ ਨਹੀਂ ਕਰਨਾ ਬੁੱਧੀ ਕਹਿੰਦੀ ਸਾਥ ਤੇ ਕਿਉਂਕਿ ਬੁੱਧੀ ਨੇ ਮੈਂ ਤੁਹਾਨੂੰ ਸਮਝਾਇਆ ਹੋਇਆ ਬੁੱਧੀ ਤੇ ਸਟੋਰ ਹੋ ਗਿਆ ਤੁਹਾਡੇ ਅੰਦਰ ਹੁਣ ਬੁੱਧੀ ਬਾਰ-ਬਾਰ ਇਸ਼ਾਰਾ ਕਰਦੀ ਐ ਫੋਕਸ ਕਰ ਉਹ ਨਹੀਂ ਕਰਦਾ ਫਿਰ ਫੋਕਸ ਕਰ ਉਹ ਬਹੁਤ ਤਕੜਾ ਹੈ ਉਹ ਕਿਥੇ ਸੁਣਦਾ ਆ ਬਚਾਰੀ ਮਰੀ ਪਈ ਐ ਦੀ ਮਾੜੀ ਜੀ ਆਵਾਜ਼ ਆਉਂਦੀ ਐ 5 ਕੁ ਮਿੰਟ ਬਾਅਦ 5 ਕੁ ਮਿੰਟ ਲੰਘ ਜਾਂਦੇ ਨੇ ਫਿਰ ਮਾੜੀ ਜੀ ਆਵਾਜ਼ ਆਉਂਦੀ ਐ ਵੀ ਫੋਕਸ ਕਰ ਲੈ ਸਾਹ ਤੇ ਧਿਆਨ ਦੇ ਇਹ ਫਿਰ ਮੜਾ ਜਾ ਆਉਂਦਾ ਫਿਰ ਫਿਰ ਪੱਜ ਜਾਂਦਾ ਫਿਰ ਆਉਂਦਾ ਫਿਰ ਪੱਜ ਜਾਂਦਾ ਇਹਨੂੰ ਖੁਰਾਕ ਹੀ ਤੁਸੀਂ ਅੱਜ ਤੱਕ ਇਹਨੂੰ ਖਵਾਈ ਐ ਐਡਾ ਵੱਡਾ ਹੋਇਆ ਫਿਰਦਾ ਇਹਨੂੰ ਤੇ ਪੁੱਛਿਆ ਹੀ ਨਹੀਂ ਕਿਸੇ ਅਕਲ ਵਾਲਾ ਪਾਸਾ ਤੇ ਬਲੌਕ ਐ ਇਹਨੂੰ ਕਹਿੰਦੇ ਨੇ ਮਾਦੋ ਅਬਿੱਦਿਆ ਹਿਤਕੀਨ ਬਿਵੇਕ ਦੀਪ ਮਲੀਨ ਬਿਵੇਕ ਆਲਾ ਦੀਵਾ ਤੇ ਮੈਲਾ ਹੀ ਇੰਨਾ ਹੋਇਆ ਪਹਚਾਨਣ ਆਉਂਦਾ ਹੀ ਨਹੀਂ ਬਾਹਰ ਤਾਂ ਆਉਂਦਾ ਹੀ ਨਹੀਂ ਉਹ ਤੇ ਮੈਲਾ ਹੀ ਇੰਨਾ ਹੋਇਆ ਪਿਆ ਹੁਣ ਧਿਆਨ ਨਾਲ ਮੇਰੀ ਗੱਲ ਸਮਝਿਓ ਹੁਣ ਕੀ ਹੋ ਰਿਹਾ ਤੁਸੀਂ ਅਸੀਂ ਕੀ ਕਰ ਰਹੇ ਆ ਅਸੀਂ ਹੁਣ 11 ਦਿਨਾਂ ਨਾਲ ਇਹਦੀ ਇੱਕ ਨਹੀਂ ਜਲਣ ਦੇਣੀ ਇਹ ਕਹਿੰਦਾ ਸੋਨਾ ਇਹਨੂੰ ਦੱਸਿਆ ਹੋਇਆ ਵੀ ਇਹਦੇ ਚ ਸਟੋਰ ਕੀਤਾ ਹੋਇਆ ਵੀ ਉੱਠਣਾ ਹੈ ਫਿਰ ਆਪਾਂ ਉੱਤੇ ਟੱਲੀ ਖੜਕਣੀ ਐ ਉੱਠਣਾ ਹੀ ਪੈਣਾ ਇਹਦੀ ਹੁਣ ਇਹਦੀ ਵਿਚਾਰਾ ਦਬਿਆ ਥੋੜਾ ਜਿਹਾ ਬਹਿ ਚਲ ਬਹਿ ਜਾਂਦੀ ਮਨ ਮੰਦਾ ਨਹੀਂ ਸੀ ਬਹਿ ਜਾਂਦੀ ਮਨ ਮੰਦਾ ਨਹੀਂ ਸੀ ਫਿਰ ਬਹਿ ਜਾਂਦੀਆ ਮਨ ਮੰਦਾ ਨਹੀਂ ਸੀ ਫਿਰ ਵੀ ਕਰਨਾ ਪੈ ਰਿਆ ਮਨ ਨਹੀਂ ਮੰਦਾ ਕਰਨਾ ਪੈ ਰਿਆ ਮਨ ਨਹੀਂ ਮੰਨਦਾ ਕਰਨਾ ਪੈ ਹੁਣ ਬੁੱਧੀ ਥੋੜੀ ਜੀ ਤਕੜੀ ਹੋਈ ਐ ਵੀ ਅੱਜ ਮੇਰੀ ਚੱਲੀ ਐ ਭਾਵੇਂ ਥੋੜੀ ਚੱਲੀ ਐ ਵੀ ਮਾੜੀ ਮਾੜੀ ਤਾਂ ਸੁਣੀ ਨਾ ਭਾਵੇਂ 1 ਮਿੰਟ ਲਈ ਆਉਂਦਾ ਸੀ ਪਰ ਥੋੜਾ ਜਿਹਾ ਤਾਂ ਮੇਰੇ ਅੱਖੇ ਲੱਗਣ ਲੱਗੇ ਆ ਕਿ ਨਹੀਂ ਥੋੜਾ ਜਿਹਾ ਅੱਜ ਉਹ ਵਡ ਤਕੜੀ ਹੋਈ ਏ ਉਹਨੂੰ ਥੋੜਾ ਥੋੜਾ ਸਾਹ ਆਉਣਾ ਹੁਣ ਉਹਨੇ ਕੱਲ ਨੂੰ ਹੋਰ ਤਕੜੀ ਹੋਣਾ ਪਰਸੋਂ ਹੋਰ ਤਕੜੀ ਹੋਣਾ ਚੌਥੇ ਹੋਰ ਤਕੜੀ ਹੋਣਾ ਪੰਜਵੇਂ ਹੋਰ ਤਕੜੀ ਹੋਣਾ ਫਿਰ ਬੁੱਧੀ ਵੀ ਥੋੜੀ ਜੀ ਜਵਾਂ ਤੱਕੜੀ ਕਰ ਉਹਨੇ ਐ ਤਾਂ ਨਹੀਂ ਹੈ ਵੀ ਮਨ ਨੂੰ ਕਈ ਮਰ ਜਾਣਾ ਇੰਨੇ ਤਕੜ ਮਨ ਨੇ ਫਿਰ ਵੀ ਆਪਣਾ ਕੁੱਤ ਪੂਣਾ ਕਰ ਜਾਣਾ ਵਿੱਚ ਵਿੱਚ ਇਹਨੇ ਕਰ ਜਾਣਾ ਇਹਨੇ ਤੁਰਿਆ ਤੁਰਿਆ ਜਾਂਦਿਆਂ ਬੁੱਧੀ ਨੇ ਕਹਿਣਾ ਥੱਲੇ ਵੇਖ ਇਹਨੇ ਕਹਿਣਾ ਵੇਖ ਤ ਲੈ ਮੜ ਜਾ ਫਿਰ ਵੀ ਐ ਆਖ ਉੱਪਰ ਘਾਰੀ ਦੇਣੀ ਕਰ ਜਾਣੀ ਐ ਇਹਨੇ ਇਹਦੇ ਟਿਕਣਾ ਨਹੀਂ ਇਹਨੇ ਆਪਣਾ ਜੋਰ ਲਾਉਣਾ ਹੀ ਲਾਉਣਾ ਇਹਨੇ ਹਟਣਾ ਨਹੀਂ ਬੁੱਧੀ ਨੇ ਕਹਿਣਾ ਤੈਨੂੰ ਕਿਹਾ ਹੋਇਆ ਤੂੰ ਨਾ ਇਦਾਂ ਕਰ ਇਹਨੇ ਫਿਰ ਵੀ ਸਿਰ ਚੱਕ ਲੈਣਾ ਮਾੜਾ ਕਰਨਾ ਹੀ ਕਰਨਾ ਆਪਾਂ ਵੇਖਿਓ ਆਉਣ ਵਾਲੇ ਦਿਨਾਂ ਵਿੱਚ ਧਿਆਨ ਨਾਲ ਗੱਲ ਸੁਣੀ ਜਾਇਓ ਮੇਰੀ ਹੁਣ ਇਹ ਜਿਹੜੀਆਂ ਦੋ ਚੀਜ਼ਾਂ ਨੇ ਹੁਣ ਤੁਹਾਡਾ ਜੇ ਤੁਸੀਂ ਮੈਨੂੰ ਸਵਾਲ ਪੁੱਛੋ ਜੇ ਸਵਾਲ ਇਹਦੇ ਵਿੱਚ ਇੱਕ ਬਣਦਾ ਕੀ ਬੁੱਧੀ ਵੱਡੀ ਜ਼ਿਆਦਾ ਤਕੜੀ ਰਹਿਚ ਰਹਿਣੀ ਚਾਹੀਦੀ ਹੈ ਕਿ ਮਨ ਜੇ ਆਪਾਂ ਸਵਾਲ ਇਹਦੇ 'ਚ ਬਣਦਾ ਮੇਰਾ ਕਹਿਣਾ ਇਹ ਹੈ ਦੋਵੇਂ ਬੈਲੈਂਸ ਚਾਹੀਦੇ ਨੇ ਥੋੜੀ ਥੋੜੀ ਮੰਨ ਦੀ ਵੀ ਮਨਾਇਓ ਨਹੀਂ ਤੇ ਪਤਾ ਕੀ ਹੁੰਦਾ ਮਨ ਨੂੰ ਜੇ ਸਪਰੈਸ ਕਰੀ ਜਾਓਗੇ ਨਾ ਇੱਕ ਦਿਨ ਇਹਨੇ ਡਿਪਰੈਸ ਹੋ ਜਾਣਾ ਮਨ ਨੂੰ ਜੇ ਸਪਰੈਸ ਕਰੀ ਜੋ ਦਬਾਈ ਜੋ ਦਬਾਈ ਜੋ ਇਹ ਹੁਣ ਕਹਿੰਦਾ ਜਰ ਖੀਰ ਖਾਨ ਦਾ ਜੀ ਕਰਦਾ ਚੁੱਪ ਕਰ ਬੁੱਧੀ ਜਿਆਦਾ ਸਿਆਣੀ ਹੋਈ ਹੋਈ ਆ ਆ ਜਿਆਦਾ ਹੀ ਹੁਣ ਜਿਵੇਂ ਜਿਵੇਂ ਘਰ ਦੇ ਵਿੱਚ ਮੰਨ ਲਓ ਇੱਕ ਮੰਨ ਲਓ ਇੱਕ ਬੇਬੇ ਐ ਉਹ ਬੇਬੇ ਦੀ ਇੰਨੀ ਚੱਲਦੀ ਐ ਟੱਕ ਕੇ ਬਹਿ ਜਾ ਉਕੜੀ ਵਿਚਾਰੀ ਟੱਕ ਕੇ ਬੈਗੀ ਮੁੰਡਾ ਟੱਕ ਕੇ ਬਹਿ ਗਿਆ ਫਿਰ ਐ ਮੰਮੀ ਐ ਇਦਾਂ ਕਰ ਟੱਕ ਕੇ ਬਹਿ ਉਹ ਫਿਰ ਟੱਕ ਕੇ ਬਹਿ ਮੰਮੀ ਇਦਾਂ ਕਰਦੀ ਟੱਕ ਕੇ ਬਹਿ ਜਾ ਨਹੀਂ ਕਰਨਾ ਉਹ ਕੀ ਹੋਇਆ ਇੱਕ ਦਿਨ ਉਹ ਜਦੋਂ ਉਹਨਾਂ ਨੂੰ ਮੌਕਾ ਮਿਲਿਆ ਦਬਾਈ ਗਏ ਨਾ ਫਿਰ ਉਹ ਬੱਚਿਆਂ ਨੇ ਇੱਕ ਦਿਨ ਜਦੋਂ ਉਹਨਾਂ ਨੂੰ ਮੌਕਾ ਮਿਲਿਆ ਫਿਰ ਉਹਨਾਂ ਨੇ ਉੱਡ ਹੀ ਜਾਣਾ ਉਹਨਾਂ ਨੇ ਕਿਹਾ ਮਗਰੋਂ ਲੋ ਮੁੜ ਕੇ ਇਸ पिंजਰੇ ਚ ਨਹੀਂ ਵੜਦੇ ਇਹ ਤਾਂ ਦਬਾ ਕੇ ਰੱਖਦੇ ਨੇ ਮਨ ਨੂੰ ਜੇ ਤੁਸੀਂ ਦਬਾ ਕੇ ਰੱਖੋਗੇ ਤੇ ਇਹ ਬੁੱਧੀ ਤੋਂ ਬਿਲਕੁਲ ਬਾਗੀ ਹੋ ਜਾਂਦਾ ਬਿਲਕੁਲ ਬਾਗੀ ਹੋ ਜਾਣੀ ਤੁਹਾਡੀ ਇੰਟੈਲੀਜੈਂਸ ਹੈ ਜਿਹੜੀ ਬਿਵੇਕ ਬੁੱਧ ਹੁਣ ਅੱਛੀ ਅੱਛਾ ਅਸੀਂ ਪਤਾ ਕੀ ਕਰਨਾ ਹੁੰਦਾ ਹੈ ਬੈਲੈਂਸ ਰੱਖਣਾ ਬੁੱਧੀ ਦੇ ਤਲ ਤੇ ਜੀ ਰਹੇ ਆ ਡਿਸਪਲਿਨ ਚ ਰਹਿਨੇ ਆ 5 ਵਜੇ ਸਵੇਰੇ ਅਸੀਂ 4 ਵਜੇ ਉੱਠਦੇ ਆ 8 ਵਜੇ ਖਾਂਦੇ ਆ 8 ਵਜੇ ਆਹ ਕਰਦੇ ਆ ਇਹ ਬੁੱਧੀ ਦੇ ਕੰਮ ਨੇ ਡਿਸਪਲਿਨ ਬੁੱਧੀ ਚ ਆਉਂਦਾ ਲਗਾਤਾਰਤਾ ਬੁੱਧੀ ਚ ਆਉਂਦੀ ਹੈ ਵੀ ਕੰਟੀਨਿਊ ਆਪਣਾ ਕੰਮ ਕਰਨਾ ਡਿਸਪਲਿਨ ਮਤਲਬ ਬੁੱਧੀ ਇਹ ਬੰਦਾ ਰਾਈਟ ਟਾਈਮ ਤੇ ਉੱਠਦਾ ਹੈ ਰਾਈਟ ਟਾਈਮ ਤੇ ਵਾਕ ਕਰਦਾ ਹੈ ਰਾਈਟ ਟਾਈਮ ਤੇ ਕੰਮ ਕਰਦਾ ਹੈ ਰਾਈਟ ਟਾਈਮ ਤੇ ਖਾਣਾ ਖਾਂਦਾ ਹੈ ਡਿਸਪਲਨ ਮੀਨਜ਼ ਬੁੱਧੀ ਕੰਮ ਕਰਦੀ ਹੈ ਜੀ ਠੀਕ ਹੈ ਸਾਰੀ ਰਾਤ ਬੈਠਾ ਰਹਿੰਦਾ ਹੈ ਨਾਟਕ ਦੇਖਦਾ ਰਹਿੰਦਾ ਹੈ ਮਰਜ਼ੀ ਨਾਲ ਸੌਂਦਾ ਹੈ ਮਰਜ਼ੀ ਨਾਲ ਉੱਠਦਾ ਹੈ ਇਹਦਾ ਹੁਣ ਮਤਲਬ ਬੁੱਧੀ ਨਹੀਂ ਕੰਮ ਕਰਦੀ ਇਹਦਾ ਮਨ ਹਾਵੀ ਹੈ ਜਵਾਨੀ ਵਿੱਚ ਬਹੁਤਾ ਮਨ ਹਾਵੀ ਹੁੰਦਾ ਹੈ ਬਚਪਨ ਦੇ ਵਿੱਚ ਤੇ ਡਰ ਹੁੰਦਾ ਨਾ ਬੱਚਾ ਡਰਦਾ ਹੈ ਬਚਪਨ ਤੇ ਡਰ ਕਰਕੇ ਸਕੂਲ ਵੀ ਜਾਂਦਾ ਵਿਚਾਰਾ ਕਰੇ ਕਿ ਜਾਣ ਹੀ ਨਹੀਂ ਉਹਦੇ ਵਿੱਚ ਤੁਸੀਂ ਤੁਹਾਡੇ ਤੇ ਡਿਪੈਂਡ ਹੈ ਤੁਸੀਂ ਥੱਪੜ ਮਾਰ ਦਿਓ ਕਰ ਨਹੀਂ ਤਾਂ ਮੈਂ ਤੈਨੂੰ ਏਦਾਂ ਕਰ ਦੂੰ ਤੈਨੂੰ ਘਰੋਂ ਕੱਢ ਦੂੰ ਬੱਚਾ ਉਹ ਤੇ ਡਰਦਾ ਹੋਇਆ ਬੁੱਦੀ ਦੀ ਗੱਲ ਮੰਨਦਾ ਪਰ ਜਵਾਨ ਜਿਹੜਾ ਉਹਦੇ ਤੇ ਮਨ ਹਾਵੀ ਹੁੰਦਾ ਪਰ ਇੱਕ ਕੇਜ ਵਿੱਚ ਜਾ ਕੇ ਫਿਰ ਬੁੱਧੀ ਹੌਲੀ ਹੌਲੀ ਥੋੜਾ ਥੋੜਾ ਤਕੜੀ ਜਿਵੇਂ ਜਿਵੇਂ ਮਨ ਥੋੜਾ ਹਲਕਾ ਹੋ ਜਾਂਦਾ ਹੈ ਵਿਆਹ ਹੋ ਜਾਂਦਾ ਹੈ ਥੋੜੀਆਂ ਥੋੜੀਆਂ ਮੰਨਣੀਆਂ ਹੀ ਪੈਂਦੀਆਂ ਨੇ ਫਿਰ ਕੋਈ ਘਰ ਵਾਲੀ ਦੀਆਂ ਮੰਨਣੀਆਂ ਪਹਿਣਗੀਆਂ ਘਰ ਵਾਲੀ ਨੂੰ ਘਰ ਵਾਲੇ ਦੀਆਂ ਮੰਨਣੀਆਂ ਪਹਿਣਗੀਆਂ ਗਾਂ ਬੱਚੇ ਹੋ ਜਾਣਗੇ ਫਿਰ ਸਾਰੀਆਂ ਮਨ ਆਈਆਂ ਨਹੀਂ ਹੋਣੀਆਂ ਫਿਰ ਇਹਨੇ ਕੀ ਕਰਨਾ ਹੈ ਇਹਨੇ ਥੋੜਾ ਥੋੜਾ ਦਬਣਾ ਸ਼ੁਰੂ ਹੋਣਾ ਵੀ ਤੇਰਾ ਦਿਲ ਪੀਜ਼ਾ ਖਾਣ ਦਾ ਕਰਦਾ ਹੈ ਪਰ 1000 ਰੁਪਿਆ ਲੱਗ ਜਾਣਾ ਹੈ ਮੁੰਡੇ ਦੀ ਫੀਸ ਭਰਨੀ ਪੈਣੀ ਹੈ ਜ਼ਿੰਮੇਵਾਰੀਆਂ ਦਾ ਅਹਿਸਾਸ ਮਨ ਨੂੰ ਥੋੜਾ ਥੋੜਾ ਦਬਾਉਣ ਲੱਗ ਜਾਂਦਾ ਹੈ ਥੋੜਾ ਥੋੜਾ ਦਬਾਉਂਦਾ ਪਰ ਅਸੀਂ ਪਤਾ ਕੀ ਕਰਨਾ ਜੀ ਅਸੀਂ ਰੱਖਣਾ ਬੈਲੈਂਸ ਵੇਖੋ ਬੁੱਧੀ ਦੇ ਤਲ ਤੇ ਜਿਓ ਡਿਸਪਲਨ ਚ ਜਿਓ ਪਰ ਕਦੇ ਕਦੇ ਨਾ ਮਨ ਦੀ ਵੀ ਮੰਨੋ ਵੀ ਇਹ ਕਹਿੰਦਾ ਹੈ ਨਾ ਖੀਰ ਖਾਣੀ ਹੈ ਚਲ ਹਫਤਾ ਹੋ ਗਿਆ ਅੱਜ ਇਹਨੂੰ ਖਵਾ ਦਿੰਦੇ ਆ ਇਹਦੀ ਰੀਤ ਪੂਰੀ ਕਰ ਦਿਓ ਇਹਦਾ ਸ਼ੌਂਕ ਪੂਰਾ ਕਰ ਦਿਓ ਤਾਂ ਜੋ ਇਹ ਡਿਪਰੈਸ਼ਨ ਨਾ ਹੋਵੇ ਹੁਣ ਤੁਹਾਡੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਕਰਦੇ ਆ ਗੁਰਦੁਆਰੇ ਜਾਂਦੇ ਆ ਗੁਰਬਾਣੀ ਪੜ੍ਹਦੇ ਆ ਹੁਣ ਕਈ ਕਈਆਂ ਕਈ ਬਚਪਨ ਦੇ ਵਿੱਚ ਕਾਲਜਾਂ ਦੇ ਵਿੱਚ ਨੱਚਣ ਚ ਭਾਗ ਲਿਆ ਗਿੱਧਿਆਂ ਚ ਭਾਗ ਲਿਆ ਜਦੋਂ ਕਦੇ ਕੋਈ ਨੱਚਦਾ ਹੈ ਤੇ ਆਪਣੇ ਆਪ ਸਰੀਰ ਉਹਨਾਂ ਦਾ ਲੱਤ ਹਿੱਲਣ ਲੱਗ ਜਾਂਦੀ ਕਿਉਂਕਿ ਨੱਚਿਆ ਨਾ ਨੱਚਣ ਵਾਲੇ ਦੀ ੱਡੀ ਨਾ ਰਹਿੰਦੀ ਕਹਿੰਦੇ ਆ ਲੋਕ ਅੱਛਾ ਫਿਰ ਉਹਨੇ ਕੀ ਕੀਤਾ ਵੀ ਮੈਂ ਤੇ ਧਾਰਮਿਕ ਕੰਮ ਹੈ ਹੁਣ ਐਦਾਂ ਨਾ ਕਰੋ ਫਿਰ ਕੀ ਕਰੋ ਵੀ ਐਂ ਕਰੋ ਅੱਜ ਘਰ ਆਪਣਾ ਕਰੋ ਲੋਕ ਲਾ ਲਿਆ ਜੋ ਚਲਾਇਆ ਚਲਾਇਆ ਤੇ ਨਾ ਚਲਿਆ ਢੂਡਕ ਲਿਆ ਵੀ ਲੈ ਵੀ ਮਨਾ ਤੈਨੂੰ ਵੀ ਖੁਸ਼ ਕਰ ਲਿਆ ਤੇ ਦਬਾਣਾ ਨਹੀਂ ਸਪਰੈਸ ਕਰੋਗੇ ਤੇ ਡਿਪਰੈਸ ਹੋ ਜਾਓਗੇ ਦਵਾਈ ਜੋ ਦਵਾਈ ਜੋ ਦਵਾਈ ਜੋ ਦਵਾਈ ਜੋ ਜੇ ਮੈਂ ਐਦਾਂ ਕੀਤਾ ਲੋਕ ਕੀ ਕਹਿਣਗੇ ਜੇ ਮੈਂ ਐਦਾਂ ਕੀਤਾ ਲੋਕ ਕੀ ਕਹਿਣਗੇ ਡਿਪਰੈਸ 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 ਹੋ ਜਾਓਗੇ ਸਪਰੈਸ ਕਰਦੇ ਕਰਦੇ ਡਿਪਰੈਸ ਹੋ ਜਾਓ ਇਸੇ ਕਰਕੇ ਕਈ ਨੂਹਾਂ ਸੱਸਾਂ ਦੇ ਜੇ ਸੱਸ ਕੋਲ ਰਵੇ ਹਰ ਵੇਲੇ ਸੱਸ ਨੂੰ ਵੇਖ-ਵੇਖ ਕੇ ਨੂੰ ਡਿਪਰੈਸ ਹੋਣ ਲੱਗ ਜਾਂਦੀ ਏ ਵੀ ਇਹ ਹਰ ਵੇਲੇ ਦਾ ਮਾਰ ਰਵੇ ਇਹ ਮੈਨੂੰ ਵੇਖਦੀ ਏ ਮੈਂ ਇਦਾਂ ਕਰੂ ਮੈਨੂੰ ਵੇਖੋ ਇਦਾਂ ਕਰੂ ਮੈਨੂੰ ਵੇਖੋ ਤੇ ਕਈ ਵਾਰੀ ਸੱਸ ਡਿਪਰੈਸ ਹੋ ਜਾਂਦੀ ਏ ਉਹਨੂੰ ਵੇਖ-ਵੇਖ ਕੇ ਦਿਮਾਗ 'ਚ ਇਦਾਂ ਦਾ ਕੋਈ ਚੱਲੀ ਜਾਂਦਾ ਚੱਲੀ ਜਾਂਦਾ ਡਿਪਰੈਸ ਹੋ ਜਾਂਦਾ ਸਪਰੈਸ ਕਰ-ਕਰ ਕੇ ਤੁਸੀਂ ਡਿਪਰੈਸ ਹੋ ਜਾਂਦੇ ਤਾਂ ਕਰਕੇ ਜੀਣਾ ਏ ਅਸੀਂ ਬੁੱਧੀ ਦੇ ਤਲ ਤੇ ਅਕਲ ਵਾਲੇ ਬਣ ਕੇ ਜੀਣਾ ਹਾਵੀ ਅਸੀਂ ਇਹਨੂੰ ਰੱਖਣਾ ਆਏ ਪਾਸੇ ਨੂੰ ਦਿਮਾਗ ਵਾਲਾ ਕੰਮ ਪਰ ਥੋੜੀ-ਥੋੜੀ ਮਨ ਦੀ ਵੀ ਮੰਨ ਲੈਣੀ ਕਦੇ-ਕਦੇ ਤੇਰਾ ਜੀ ਜੀ ਕਰਦਾ ਨਾ ਕੋਈ ਨਹੀਂ ਪਕੌੜਿਆਂ ਦਾ ਜੀ ਕਰਦਾ ਅੱਜ ਖਾ ਲੈਨੇ ਪਰ ਰੋਜ਼ ਪਕੌੜੇ ਖਾਵਾਂਗੇ ਫਿਰ ਪੰਗਾ ਪੈ ਜਾਣਾ ਸਾਡੇ ਨਾਲ ਇਦਾਂ ਹੋਇਆ ਸੀ ਕੈਂਪ ਖਤਮ ਕੀਤਾ ਐਦ ਕੀ ਤੇ ਕੈਂਪ ਖਤਮ ਜਿੱਦਣ ਅਸੀਂ ਰਾਤ ਨੂੰ ਸਾਰਾ ਦਿਨ ਮੈਂ ਪੂਰਾ ਥੱਕਿਆ ਹੋਇਆ ਐਨੇ ਦਿਨਾਂ ਦਾ ਮੈਂ ਥੱਕਿਆ ਸੀ ਹੁਣ ਮੈਂ ਐਸ ਕੈਂਪ ਦੇ ਵਿੱਚ ਮੈਂ ਸਵੇਰੇ ਚਾਹ ਵੇਲੇ ਨਹੀਂ ਆਇਆ ਪਰ ਮੈਂ ਹਰ ਕੈਂਪ ਦੇ ਵਿੱਚ ਸਵੇਰੇ 6:30 7:30 ਵਜੇ ਚਾਹ ਤੋਂ ਪਹਿਲਾਂ ਆ ਜਾਂਦਾ। ਅੱਛਾ ਮੈਂ ਨਾ ਜਦੋਂ ਉਸ ਦਿਨ ਕੈਂਪ ਖਤਮ ਹੋਇਆ ਤੇ ਸ਼ਾਮ ਨੂੰ ਮੈਂ ਇਦਾਂ ਰਿਲੈਕਸ ਬੈਠਾ। ਮੈਂ ਹੁਣ ਕਿਚਨ 'ਚ ਖਾਣਾ ਖਾਣ ਜਾਣਾ। ਪੱਕਾ ਮੇਰਾ ਰੂਟੀਨ ਹੈ ਵੀ ਉੱਥੇ ਜਾਣਾ, ਉੱਥੇ ਰੋਟੀ ਖਾਣੀ, ਚਾਹ ਪੀਣੀ ਸਾਰਾ ਤੇ ਮੈਂ ਉਹ ਦਿਨ ਇਦਾਂ ਬੈਠਾ। ਮੈਂ ਥੱਕਿਆ ਪਿਆ ਮੈਂ ਇਦਾਂ ਸੋਫੇ ਤੇ ਤੇ ਮੈਂ ਟੀਵੀ ਲਾਇਆ ਉਹ ਤੇ ਇੱਕ ਸੀਰੀਜ਼ ਚੱਲ ਰਹੀ ਸੀ ਉਹ ਬੜੀ ਵਧੀਆ ਸੀ ਨਾਟਕ ਸੀ ਮੈਂ ਉਹਨੂੰ 5:00 ਵਜੇ ਸੀ ਲਾਇਆ ਤਿੰਨ ਚਾਰ ਜਣੇ ਬੈਠੇ ਸੀ ਤੇ ਸਾਰੇ ਕੰਪ ਤੋਂ ਥੱਕੇ ਹੋਏ ਸੀ ਉਹ ਲਾਇਆ ਇੱਕ ਨਾਟਕ ਵੇਖ ਲਿਆ ਫਿਰ ਦੂਜਾ ਵੇਖ ਲਿਆ ਅੱਛਾ ਫਿਰ ਉਹ ਕੀ ਹੋਇਆ ਵੀ ਵਧੀਆ ਲੱਗਾ ਤੇ ਮੈਂ ਉਹਨੂੰ ਫੋਨ ਕੀਤਾ ਉਹ ਕਹਿੰਦਾ ਵੀ ਇੱਥੇ ਹੀ ਰਹਿ ਆਈਏ ਪ੍ਰਸ਼ਾਦਾ ਮੈਂ ਲੈ ਆਉਂ ਮਤਲਬ ਮੈਂ ਉੱਥੇ ਜਾਣਾ ਹਮੇਸ਼ਾ ਹਮੇਸ਼ਾ ਜਾਣਾ ਉਹ ਦਿਨ ਮੈਂ ਉੱਥੇ ਹੀ ਰੋਟੀ ਖਾ ਲਈ ਥੋੜਾ ਜਿਹਾ ਵਾਕਬੋ ਕੀਤੀ ਇੱਧਰ ਆਇਆ ਆ ਤਿਆਰੀਆਂ ਤੂਰੀਆਂ ਵੇਖੀਆਂ ਫਿਰ ਗਿਆ ਕਹਿੰਦੇ ਇੱਕ ਹੋਰ ਵੇਖ ਲਈਏ ਚੱਲ ਹੀ ਰਿਹਾ ਮੈਂ ਕਿਾ ਚੱਲੋ ਵੇਖੋ ਉਹ 40 ਮਿੰਟ ਹੋਰ ਵੇਖਿਆ ਉਹ ਸੱਚੀ 9:00 ਵਜ ਗਏ ਫਿਰ ਫਿਰ 40 ਮਿੰਟ ਹੋ ਹੋ ਕਹਿੰਦੇ ਆ ਆ ਅਵੇ 10:00 ਵਜ ਗਏ ਇੱਕ ਰਹਿ ਗਿਆ ਕਹਿੰਦੇ ਇਹ ਵੀ ਵੇਖ ਹੀ ਲੈ ਲਿਆ ਮੈਂ ਕਿਾ ਚੱਲੋ ਵੇਖੋ 11:00 ਵਜ ਗਏ ਵੇਖ ਲਿਆ ਸਾਰਾ ਵੇਖ ਲਿਆ ਪਹਿਲੀ ਵਾਰ ਮੇਰੀ ਜ਼ਿੰਦਗੀ 'ਚ ਇਦਾਂ ਹੋਇਆ ਵੀ 5 ਵਜੇ ਤੋਂ ਲੈ ਕੇ 11 ਵਜੇ ਦੇ ਵਿੱਚ ਦੀ ਰੋਟੀ ਤੇ ਵਿੱਚ ਦੀ ਇੱਥੇ ਮੈਂ ਗੇੜਾ ਮਾਰ ਕੇ ਗਿਆ 4-5 ਘੰਟੇ ਪਰ ਇੰਟਰਸਟਿੰਗ ਸੀ ਕਹਿਣ ਵਾਲੇ ਨੇ ਕਿਹਾ ਮੈਂ ਤਾਂ ਕੱਲ ਨੂੰ ਚਲੇ ਜਾਣਾ ਮੈਂ ਮੁੜ ਕੇ ਕਿੱਥੇ ਵੇਖਣੀ ਇਕੱਠੇ ਵੇ ਮੈਂ ਤਾਂ ਚੱਲਿਆਂ ਕੱਲ ਨੂੰ ਮੈਂ ਕੱਲ ਨੂੰ ਹੋਣਾ ਨਹੀਂ ਚੱਲ ਬਹਿ ਜਾਵੇ ਤੂੰ ਵੀ ਵੇਖ ਲੈ ਹੁਣ ਮੈਂ ਉਸ ਦਿਨ ਵੇਖਿਆ ਹੁਣ ਜੇ ਕੋਈ ਮੈਨੂੰ ਪੁੱਛੇ ਵੀ 10 ਦਿਨਾਂ ਦੇ ਵਿੱਚ 15 ਦਿਨਾਂ ਦੇ ਵਿੱਚ ਕਿਹੜਾ ਦਿਨ ਵਧੀਆ ਰਿਹਾ ਵਧੀਆ ਪਤਾ ਕਿਹੜਾ ਲੱਗਣਾ ਉਹ ਦਿਨ ਜਿੱਦਣ ਸਵੇਰੇ ਪਰੌਂਠੇ ਖਾਦੇ 1 ਵਜੇ ਮੰਗਾ ਕੇ ਕੁਲਚਾ ਮੰਗਾਇਆ ਉਥੋਂ ਬਰੀੜੀ ਵਾਲੇ ਤੋਂ ਜਾ ਕੇ ਵੀ ਲੈ ਕੇ ਆਉ ਕੁਲਚਾ ਖਾਣਾ ਮੈਂ ਕਦੇ ਕੁਲਚਾ ਨਹੀਂ ਖਾਂਦਾ ਉਸ ਦਿਨ ਖਾਦਾ ਪਤਾ ਨਹੀਂ ਕਿੱਥੋਂ ਦਿਮਾਗ ਜਾ ਕੁਲਚਾ ਜੀ ਕਰਦਾ ਖਾ ਲਿਆ ਰੋਟੀ ਖਾਧੀ ਰਾਤ ਨੂੰ ਟੌਰ ਨਾਲ ਨੰਦਨਾ ਪਰ ਜੇ ਮੈਨੂੰ ਪੁੱਛੇ ਵੀ ਕਿਹੜਾ ਦਿਨ ਵਧੀਆ ਰਿਹਾ ਤੇ ਸਾਡੇ 4-5 ਬੰਦਿਆਂ ਨੇ ਕਿਹੜਾ ਕਹਿਣਾ ਇਹ ਆ ਦਿਨ ਵਧੀਆ ਸੀ ਮਰਜੀ ਨਾਲ ਨਾ ਕੋਈ ਟੈਨਸ਼ਨ ਸੌਣ ਦੀ ਨਾ ਟੈਨਸ਼ਨ ਉੱਠਣ ਦੀ ਨਾ ਕੋਈ ਪਕਾਉਣ ਦੀ RAM ਨਾਲ ਬੈਠੇ ਪਰ ਉਸ ਦਿਨ ਮੈਂ ਆਪਣੀ ਦਵਾਈ ਖਾਣੀ ਭੁੱਲ ਗਿਆ ਉਸ ਦਿਨ ਮੈਂ ਆਪਣੇ ਮੈਂ ਉਹ ਡਾਕਟਰ ਨੇ ਮੈਨੂੰ ਦੱਸਿਆ ਕਿ ਸਾਈਨਸ ਦੀ ਪ੍ਰੋਬਲਮ ਸੀ ਮੈਨੂੰ ਰੋਜ਼ ਪਾਣੀ ਨਾਲ ਆਪਣੇ ਨੱਕ ਨੂੰ ਨੇਤੀ ਕਰਨੀ ਪੈਂਦੀ ਮੈਂ ਉਹ ਵੀ ਭੁੱਲ ਗਿਆ ਤੇ ਅਗਲਾ ਦਿਨ ਮੇਰਾ ਸਿਰ ਹੀ ਨਾ ਦੁਖਿਆ ਕਿਉਂਕਿ ਮੈਂ ਲਗਾਤਾਰ ਟੀਵੀ ਵੇਖੀ ਗਿਆ ਹੁਣ ਵੇਖੋ ਮੰਨ ਦੀ ਕਰ ਲਈ ਪਰ ਤੰਗ ਵੀ ਹੋਇਆ ਪਰ ਹੁਣ ਮੈਨੂੰ ਇਹ ਮੈਂ ਤੁਹਾਨੂੰ ਦੱਸਦਾ ਵੀ ਜਾਦ ਉੱਤੇ ਰਹਿਣਾ ਜਿੱਦਣ ਤੁਸੀਂ ਮੰਨ ਦੀ ਕਰਨੀ ਹੈ ਮੇਰੇ ਮਨ ਨੂੰ ਜੋ ਚੰਗਾ ਲੱਗਾ ਮੈਂ ਕੀਤਾ ਪਰ ਜੇ ਤੁਸੀਂ ਮੰਨ ਦੇ ਉੱਤੇ ਚਲੇ ਗਏ ਸਿਰਫ ਮੰਨ ਦੀ ਮੰਨੀਗੇ ਅਗਲੇ ਦਿਨ ਵੀ ਜੇ ਮੈਂ ਇਦਾਂ ਕਰਦਾ ਉਹਦੋਂ ਅਗਲੇ ਦਿਨ ਵੀ ਇਦਾਂ ਕਰਾਂ ਜੇ ਮੇਰੀ ਲਾਈਫ ਹੀ ਇਦਾਂ ਦੀ ਹੋਵੇ ਤੇ ਮੇਰੀ ਲਾਈਫ ਫਿਰ ਲਾਈਫ ਨਹੀਂ ਰਹੇਗੀ ਨਰਕ ਬਣ ਜਾਏਗੀ ਡਿਸਪਲਨ ਹੀ ਨਹੀਂ ਕੋਈ ਬੇਟਰੇ ਉੱਠੇ ਹੁਣ ਸਾਡੇ ਘਰਾਂ ਚ ਚੇਤਾ ਕਰੋ ਕਿ ਕਈ ਹੈਗੇ ਨਹੀਂ ਇਦਾਂ ਦੇ ਬੈਠੇ ਨੇ ਤੇ ਬੈਠੇ ਹੀ ਨੇ ਸੋਫੇ ਤੇ ਸਾਰਾ ਥਾਰਾ ਦਿਨ ਸਾਰਾ ਸਾਰੀ ਰਾਤ ਫੋਨ ਤੇ ਬੈਠੇ ਨੇ 4-4 ਘੰਟੇ ਫੋਨ ਹੀ ਵੇਖੀ ਜਾਂਦੇ ਨੇ ਮਨ ਤੇ ਕਰਦਾ ਵੇਖੀ ਚੱਲ ਵੇਖੀ ਚੱਲ ਵੇਖੀ ਚੱਲ ਪਰ ਅੰਦਰੋਂ ਇਧਰੋਂ ਗਿਆਨ ਬੁੱਧੀ ਕਹਿੰਦੀ ਹੈ ਵੀ ਟਿਕ ਜਾ ਮੜਾ ਜਾ ਟਿਕ ਜਾ ਮੜਾ ਜਾ ਟਿਕ ਜਾ ਰਹਿਣ ਦੇ ਸਵੇਰੇ ਜਾਣਾ ਨਹੀਂ ਸਵੇਰੇ ਕੰਮ ਤੇ ਨਹੀਂ ਜਾਣਾ ਸਵੇਰੇ ਉੱਠਣਾ ਨਹੀਂ ਪਰ ਮਨ ਪਰ ਹੁਣ ਮੈਂ ਤੁਹਾਨੂੰ ਇਹ ਕਹਿ ਰਿਹਾ ਵੀ ਤੁਹਾਨੂੰ ਕੀ ਕਰਨਾ ਪੈਣਾ ਜਦੋਂ ਜਦੋਂ ਡਾਈਟ ਲੈਣੇ ਆ ਨਾ ਡਾਈਟੀਸ਼ਨ ਤੋਂ ਵੀ ਆਹ ਖਾਣਾ ਇੰਨੇ ਵਜੇ ਆਹ ਖਾਣਾ ਇੰਨੇ ਵਜੇ ਆਹ ਖਾਣਾ ਉਹ ਪਤਾ ਹੈ ਮੈਨੂੰ ਡਾਈਟੀਸ਼ਨ ਤੋਂ ਮੈਂ ਡਾਈਟ ਲਈ ਪਿਛਲੇ ਸਾਲ ਜਿਹੜੀ ਤੇ ਇੰਟਰਵਿਊ ਨਹੀਂ ਮੇਰੇ ਨਾਲ ਕੀਤੀ ਸੀ ਉਹ ਬੀਬੀ ਨੇ ਮੈਨੂੰ ਡਾਈਟ ਦਿੱਤੀ ਤੇ ਮੈਂ ਕਿਹਾ ਆਹ ਮੁੱਡੂ ਖਾਣੇ ਨੇ ਆਹ ਪਤਾ ਨਹੀਂ ਕੀ ਖਾਣਾ ਹੈ ਤੇ ਮੈਂ ਖਾਦਾ ਹੀ ਨਹੀਂ ਕਿਤੇ ਮੈਂ ਕਿਵੇਂ ਖਾऊं ਉਹ ਕਹਿੰਦੀ ਫਿਰ ਮੈਂ ਕਿਹਾ ਇਦਾਂ ਤਾਂ ਨਹੀਂ ਚੱਲਣਾ ਕਹਿੰਦੀ ਚਲੋ ਫਿਰ ਇੱਕ ਦਿਨ ਚੀਟਡੇ ਕਰ ਲਿਆ ਕਰੋ ਮੈਂ ਕਿਹਾ ਚੀਟਡੇ ਮਤਲਬ ਇੱਕ ਦਿਨ ਮਰਜ਼ੀ ਨਾਲ ਜੋ ਜੀ ਕਰੇ ਖਾਓ ਜੋ ਮਨ ਚਾਹੁੰਦਾ ਇੱਕ ਦਿਨ ਉਹ ਖਾ ਲਿਆ ਕਰੋ ਹੁਣ ਉਹ ਇੱਕ ਦਿਨ ਦੀ ਜਿਹੜੀ ਵੇਟ ਸੀ ਨਾ ਉਹ ਤੁਹਾਨੂੰ ਫਿਰ ਖੁਸ਼ ਰੱਖਦੀ ਵੀ ਅੱਜ ਨਿਆਰੇ ਨਾਲ ਖਾਵਾਂਗੇ ਬਾਹਰលਿਆ ਦੇਸ਼ਾਂ ਦੇ ਵਿੱਚ ਡਿਸਪਲਨ ਹੈਗਾ 5 ਦਿਨ ਤੇ ਸ਼ਨੀ ਐਤਵਾਰ ਮਨ ਦੀ ਮਰਜ਼ੀ ਉਹ ਸ਼ਨੀ ਐਤਵਾਰ ਕਿਸੇ ਦੀ ਨਹੀਂ ਪਰਵਾਹ ਕਰਦੇ ਰਾਉ ਜਿੰਨਾ 5 ਦਿਨ ਡਿਸਪਲਨ 2 ਦਿਨ ਮਨ ਦੀ ਮਰਜ਼ੀ ਵੀ ਕਰਦੇ ਤਾਂ ਕਰਕੇ ਮਨ ਦੀ ਮਰਜ਼ੀ ਕਰਨੀ ਹੁੰਦੀ ਏ ਪਰ ਬਹੁਤ ਥੋੜੀ ਥੋੜੀ ਇਹਨੂੰ ਥੋੜਾ ਜਿਹਾ ਝੁੰਗਾ ਦੇਣਾ ਹੁੰਦਾ ਥੋੜਾ ਜਿਹਾ ਥੋੜੀ ਜੀ ਚਾਕਲੇਟ ਦੇਣੀ ਹੁੰਦੀ ਏ ਬੱਚੇ ਨੂੰ ਨਹੀਂ ਦੇ ਦੇਵਾਂ ਲਾ ਚਾਕਲੇਟ ਲੈ ਲੈ ਥੋੜੀ ਜੀ ਇਦਾਂ ਮੰਗ ਨੂੰ ਥੋੜਾ ਜਿਹਾ ਪਰ ਇਹਨੂੰ ਉਹਨਾਂ ਰਸਾਂ ਚ ਨਹੀਂ ਪਾਜਦਾ ਜੋ ਚਾਕਲੇਟ ਖਵਾਈ ਜਾਓਗੇ ਖਵਾਈ ਜਾਓਗੇ ਫਿਰ ਬੱਚੇ ਦੰਦ ਖਰਾਬ ਕਰ ਲਓਗੇ ਜੇ ਆਪਣੇ ਆਪ ਨੂੰ ਤੁਸੀਂ ਮਨ ਦੀਆਂ ਮਰਜ਼ੀਆਂ ਕਰੀ ਜਾਓਗੇ ਫਿਰ ਤੇ ਪਾਗਲਾ ਸੀ ਪਰ ਜੇ ਜ਼ਿਆਦਾ ਇਹ ਇੰਨਾ ਗਿਆਨ ਵਾਲੀ ਗੱਲ ਹੀ ਕਰ ਜਾਓਗੇ ਹਰ ਗੱਲ ਤੇ ਗਿਆਨ ਘਸੋੜੋਗੇ ਹਰ ਗੱਲ ਤੇ ਗਿਆਨ ਘਸੋੜੋਗੇ ਆਪਣਾ ਫਿਰ ਮਾਫ ਕਰਨਾ ਫਿਰ ਵੀ ਅਸੀਂ ਪਾਣੀ ਆ ਜਿੰਦਗੀ ਫਿਰ ਵੀ ਨਹੀਂ ਜੀਣੀ ਅਸੀਂ ਫਿਰ ਹਰ ਥਾਂ ਦੇ ਉੱਤੇ ਤੁਸੀਂ ਲੌਜੀਕ ਲਾ ਦੇਣਾ ਹਰ ਜਗ੍ਹਾ ਤੁਸੀਂ ਜਿੱਥੇ ਹੱਸਣਾ ਸੀ ਉੱਥੇ ਵੀ ਨਹੀਂ ਹੱਸਣ ਲੱਗੇ ਸੀ ਉਹ ਹੱਸੂ ਨਾਲ ਛੱਡ ਪਰੇ ਇੱਕ ਗੱਲ ਹੈ ਮਤਲਬ ਉੱਥੇ ਵੀ ਤੁਸੀਂ ਆਪਣਾ ਦਿਮਾਗ ਵਾੜ ਦੇਣਾ ਤਾਂ ਕਰਕੇ ਐਦੇ ਚ ਕੈਂਪ ਚ ਕੀ ਕਰਨਾ ਆਪਾਂ ਆਪਾਂ ਬੁੱਧੀ ਨੂੰ ਹੁਣ ਆਪਾਂ ਥੋੜਾ ਜਿਹਾ ਤਕੜੀ ਕਰਨਾ ਵੀ ਤੇਰੀ ਸੁਣਦਾ ਹੈ ਮਨ ਵੇਖਿਆ ਇਹ ਨਹੀਂ ਗੱਲ ਹੈਗੀ ਵੀ ਤੈਨੂੰ ਕੋ ਘਰ ਚ ਪੁੱਛਦਾ ਨਹੀਂ ਆ ਵੇਖ ਤੇਰੀ ਚੱਲੀ ਨਹੀਂ ਅੱਜ ਸਾਰਾ ਦਿਨ ਭਾਵੇਂ ਮਾੜਾ ਮੋਟਾ ਹੀ ਧਿਆਨ ਗਿਆ ਪਰ ਤੇਰੀ ਵੀ ਮੰਨੀ ਗਈ ਮਾੜੀ ਮਾੜੀ ਮੰਨੀ ਕੱਲ ਨੂੰ ਅਸੀਂ ਫੇਰ ਕੋਸ਼ਿਸ਼ ਕਰਦੇ ਵੀ ਇਹਦੇ ਚ ਜਾਨ ਪਵੇ ਬਾੜੀ ਜੀ ਆ ਜਿਹੜਾ ਪੁੱਤਰ ਆ ਫਿਰਦਾ ਇਹਨੂੰ ਬੰਦਾ ਬਣਾਈਏ ਇਹਨੂੰ ਸਿੱਧ ਥੱਲੇ ਲਿਆਈਏ ਥੋੜਾ ਜਿਹਾ ਫਿਰ ਤੁਸੀਂ ਪਤਾ ਕੀ ਕਰਨਾ ਹੁੰਦਾ ਇਹਦੀ ਟੈਨਸ਼ਨ ਨਹੀਂ ਲੈਣੀ ਹੁੰਦੀ বিহাই ਮੇਰਾ ਮਨ ਚੰਚਲ ਮੇਰਾ ਮਨ ਪਟਕਦਾ ਹੈ ਮੇਰੇ ਮਨ ਐ ਕਰਦਾ ਕੋਈ ਗੱਲ ਨਹੀਂ ਜੇ ਕਰਦਾ ਦੁਸ਼ਾ ਨਾ ਕਰੋ ਬੱਚਾ ਜੇ ਵਿਗੜ ਗਿਆ ਤੇ ਫਿਰ ਬੱਚੇ ਤੇ ਗੁੱਸਾ ਕਰਕੇ ਕੀ ਕਰੋਗੇ ਬੱਚੇ ਦੇ ਰੱਬ ਤੁਸੀਂ ਹੋ ਤੇ ਤੁਹਾਡੇ ਮਨ ਦੇ ਮਨ ਵੀ ਤਾਂ ਤੁਸੀਂ ਕ੍ਰੀਏਟ ਕੀਤਾ ਮਨ ਕਿਹੜਾ ਕਿ ਤੁਮ ਆ ਗਿਆ ਤੁਸੀਂ ਬਣਾਇਆ ਇਹਦੇ ਮਾਲਕ ਹੋ ਤੁਸੀਂ ਤੁਸੀਂ ਜਿਵੇਂ ਬੱਚਾ ਸ਼ਰੀਰ ਤੋਂ ਪੈਦਾ ਕੀਤਾ ਤੇ ਮਨ ਵੀ ਤੇ ਇਦਾਂ ਹੀ ਪੈਦਾ ਕੀਤਾ ਤੁਸੀਂ ਸਮਾਜ ਤੋਂ ਆਲੇ-ਦੁਆਲੇ ਨੂੰ ਸਿੱਖ ਕੇ ਬੱਚਾ ਵੀ ਸਮਾਜ ਚੋਂ ਹੀ ਆਇਆ ਫੂਡ ਖਾਂਦਾ ਬਲੱਡ ਬਣਿਆ ਬਿੰਦ ਬਣਿਆ ਗਾਂ ਬੱਚਾ ਬਣ ਗਿਆ ਉਹ ਵੀ ਸਮਾਜ ਚੋਂ ਹੀ ਆਇਆ ਤੇ ਮਨ ਵੀ ਸਮਾਜ ਚੋਂ ਆ ਇਹ ਵਿਚਾਰ ਕੋਈ ਕਿਤਾਬਾਂ ਚੋਂ ਪੜ੍ਹੇ ਨੇ ਕੁਝ ਸਮਝ ਲੋਕਾਂ ਤੋਂ ਸੁਣੇ ਨੇ ਇਹ ਵੀ ਸਾਡਾ ਬੱਚਾ ਹੀ ਹੈ ਇਹਦੇ ਨਾਲ ਬੱਚੇ ਵਾਂਗੂ ਟ੍ਰੀਟ ਕਰੋ ਮਨ ਨਾਲ ਵੀ ਮਨ ਪੁੱਤਰ ਗਿਆ ਪਰ ਹੈ ਤੇ ਆਪਣਾ ਹੀ ਹੈ ਨਾ ਬਗਾਨਾ ਥੋੜਾ ਕੋਈ ਵੀ ਕਿਸੇ ਦਾ ਮਨ ਹੈ ਤੇ ਗੁੱਸਾ ਚਾੜ ਰਿਹਾ ਤੂੰ ਹੁਣ ਸਾਡੇ ਮੈਂ ਵੇਖਿਆ ਮੈਂ ਜਿੱਦਾਂ ਅੱਜ ਵੀ ਮੈਂ ਨੋਟ ਕੀਤਾ ਬਾਕੀ ਤਾਂ ਠੀਕ ਹੈ ਮਨ ਨਹੀਂ ਟਿਕਦਾ ਮਾਨਨ ਇਹ ਮਾਨਬੋ ਤੋਖਾ ਕਰਦਾ ਕੋਈ ਨਹੀਂ ਫਿਰ ਆਪਣਾ ਹੀ ਹੈ ਆਪਣਾ ਹੀ ਆਪਣਾ ਹੀ ਪੈਦਾ ਕੀਤਾ